ਵੀ ਜੇ ਪਾਲਿਸੀ ਇੰਨੀ ਹੀ ਚੰਗੀ ਆ, ਫੇਰ ਇਹਨਾਂ ਦੇ ਬਾਨਵੇਂ ਜਾਂ ਚੁਰਾਨਵੇਂ ਜਿਹੜੇ ਐਮਐਲਏ ਆ, ਪਹਿਲਾਂ ਉਹ ਆਪਣੀ ਜ਼ਮੀਨ ਦੇਣ। ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਆਪਣੀ ਪਹਿਲਾਂ ਜ਼ਮੀਨ ਦੇਵੇ।
Land pooling scheme Punjab government ਵੱਲੋਂ ਬੰਦ ਕਰਵਾਉਣ ਦੀ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਇਹਦੇ ਨਾਲ ਜਿਹੜੇ ਕਿਸਾਨ ਆ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਘਾਟਾ ਪਵੇਗਾ। ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਗੋਬਿੰਦ ਰਾਏ। ਕਿਸਾਨਾਂ ਵੱਲੋਂ ਲੈਂਡ ਪੂਲਿੰਗ ਸਕੀਮ ਰੱਦ ਕਰਨ ਦੇ ਸਿਲਸਿਲੇ ਦੇ ਵਿੱਚ ਅੱਜ ਬਹੁਤ ਵੱਡੀ ਟਰੈਕਟਰ ਰੈਲੀ ਕੱਢੀ ਜਾ ਰਹੀ ਆ। ਸੋ ਇਹ ਕੁਝ ਦਿਨ ਪਹਿਲਾਂ ਰੈਲੀ ਦਾ ਰੂਪ ਲੈ ਚੁੱਕੀ ਆ। ਸੋ ਅੱਜ ਨਕੋਦਰ ਦੇ ਵਿੱਚ ਐਸਡੀਐਮ ਕੋਰਟ ਦੇ ਬਿਲਕੁਲ ਸਾਹਮਣੇ ਆਪਾਂ ਖੜੇ ਆ ਤੇ ਸਾਡੇ ਨਾਲ ਕਿਸਾਨ ਵੀਰ ਨੇ, ਆਓ ਗੱਲਬਾਤ ਕਰਦੇ ਹਾਂ।
ਮੈਂ ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜੋ ਇਹ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਬਿਲਕੁਲ ਸਰਾਸਰ ਧੱਕਾ ਕਿਸਾਨਾਂ ਨਾਲ, ਕਿਉਂਕਿ ਅੱਗੇ ਤਾਂ ਹੁੰਦੀ ਸੀ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ, ਮਾਰਕੀਟ ਦੇ ਰੇਟ ਤੋਂ ਉੱਪਰ ਜਾ ਕੇ ਕਿਸਾਨਾਂ ਨੂੰ ਪੈਸੇ ਦਿੰਦੀ ਸੀ, ਪਰ ਇਹਦੇ ਵਿੱਚ ਕੀ ਹੈ ਕਿ ਤੁਹਾਡੀ ਜ਼ਮੀਨ ਲੈ ਕੇ ਉਸੇ ਵਿੱਚੋਂ ਪੱਚੀ ਪਰਸੈਂਟ ਤੁਹਾਨੂੰ ਦੇ ਦੇਣੀ ਹੈ ਤੇ ਪਝੱਤਰ ਪਝੱਤਰ ਪਰਸੈਂਟ ਸਰਕਾਰ ਦੱਬਣ ਨੂੰ ਫਿਰਦੀ ਹੈ। ਸੋ ਇਹ ਲੈਂਡ ਪੂਲਿੰਗ ਦਾ ਬਹੁਤ ਵੱਡਾ ਇੱਕ, ਜਿਵੇਂ ਕਹਿ ਲਈਏ, ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਆ, ਲੋਕਾਂ ਨੂੰ ਬੇਵਕੂਫ ਬਣਾਉਣ ਦੀ। ਤੁਹਾਡੀਆਂ ਜ਼ਮੀਨਾਂ ਦੇ ਰੇਟ ਕਹਿੰਦੇ ਅਸੀਂ ਦੁੱਗਣੇ ਕਰ ਦੇਣੇ ਨੇ ਤੇ ਤੁਹਾਨੂੰ ਰੇਟ ਵੱਧ ਮਿਲਣਗੇ ਤੇ ਤੁਸੀਂ ਉਹ ਤੋਂ ਕਮਾਈ ਕਰ ਦੋਗੇ। ਮੈਂ ਪੁੱਛਣਾ ਚਾਹੁੰਦਾ, ਜਲੰਧਰ ਵਿੱਚ ਕਿੰਨੀਆਂ ਕਲੋਨੀਆਂ ਜਿਹੜੀਆਂ ਸਰਕਾਰ ਨੇ ਕੱਟੀਆਂ, ਅੱਜ ਤੱਕ ਡਿਵੈਲਪ ਨਹੀਂ ਹੋ ਸਕੀਆਂ।
ਕਿਸਾਨ ਜਥੇ ਯੂਨੀਅਨ ਯੂਨੀਅਨ ਦੇ ਪ੍ਰਧਾਨ ਹੈ ਲੋਹੀਆਂ ਏਰੀਆ ਦੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਹਾਂ, ਮੈਂ ਸਲਵਿੰਦਰ ਸਿੰਘ ਜਾਣੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਤੇ ਆ ਸਾਰੀ ਆੜੀ ਜਲੰਧਰ ਜ਼ਿਲ੍ਹੇ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਟੀਮ ਨਾਲ ਖੜੀ ਆ। ਇਹ ਦੇਖੋ, ਨਾਲ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਜਿਹੜਾ ਟਰੈਕਟਰ ਰੈਲੀ ਕੱਢੀ ਆ ਆ ਆਲੋਵਾਲ ਪਿੰਡ ਦੇ ਨਾਲ ਦੇ ਹੋਰ ਪਿੰਡਾਂ 'ਚ, ਤੇ ਨਾਲ ਅਸੀਂ ਨਕੋਦਰ ਇਸ ਟਾਈਮ ਐਸਡੀਐਮ ਦੇ ਦਫ਼ਤਰ ਅੱਗੇ ਇਸ ਬਾਜ਼ਾਰ ਦੇ ਵਿੱਚ। ਵੇਖੋ, ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਬਣਾਈ, ਬਿਲਕੁਲ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦਾ ਕਰਕੇ ਕਿਸਾਨਾਂ ਨੂੰ ਮਾਰੂ ਨੀਤੀਆਂ ਵਾ। ਵੇਖੋ, ਕਲੋਨੀਆਂ ਹੋਰ ਵੀ ਬੜੀਆਂ ਪਈਆਂ ਵਾ, ਵਲੀਆਂ ਪਈਆਂ, ਉਹ ਵਿਕਸਿਤ ਕਰ ਸਕਦੇ ਆ, ਪਰ ਪਰ ਸਰਕਾਰ ਦੀਆਂ, ਪੰਜਾਬ ਤੇ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਭਈ ਕਿਸਾਨਾਂ ਤੋਂ ਪੈਂਹਠ ਹਜ਼ਾਰ ਕਿੱਲਾ ਜਿਹੜਾ ਇਸ ਟਾਈਮ ਤੇ ਖੋਹਣ ਦੀ ਵੱਡੀ ਤਿਆਰੀ ਜਿਹੜਾ ਇਹਨਾਂ ਮਤਾ ਪਾਸ ਕਰਤਾ।
ਕੀ ਕਹਿਣਾ ਚਾਹੁੰਦੇ ਹੋ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ। ਜੋ ਪਾਲਿਸੀਆਂ ਸਰਕਾਰ ਦੀਆਂ ਪਿੱਛੋਂ ਲੈ ਕੇ ਆ ਰਹੀ ਆ, ਇਹ ਕੋਈ ਨਵਾਂ ਤਰੀਕਾ ਨਹੀਂਗਾ ਇਹ, ਪਰ ਤਰੀਕੇ ਟੇਢੇ ਦੇ ਨਾਲ ਲਿਆ ਰਿਹਾ। ਜੋ ਪਾਲਿਸੀਆਂ ਦੇ ਪਿੱਛੋਂ ਬਣੀਆਂ, ਜੋ ਦਿੱਲੀ ਵਿੱਚ ਐਡਾ ਵੱਡਾ ਅੰਦੋਲਨ ਹੋਇਆ, ਉਹ ਪਾਲਿਸੀਆਂ ਬਣੀਆਂ ਵਾ, ਪਰ ਇਹ ਟੇਢਾ ਮੇਢਾ ਕਰਕੇ ਜਿਹੜੀਆਂ ਇਹ ਸਕੀਮਾਂ ਲਿਆ ਰਿਹਾ। ਇੱਕ ਦੇਖੋ, ਕਿਸਾਨ ਨੂੰ ਸਹੂਲਤ ਕੀ ਦੇਣੀ ਆ? ਜਿਹੜਾ ਕਿਸਾਨ ਹਰੇਕ ਦਾ ਢਿੱਡ ਭਰਦਾ, ਜਿਹੜੀ ਪੈਦਾਵਾਰ ਕਰਕੇ ਜਿਹੜਾ ਹਰੇਕ ਖੁੱਡ 'ਚ ਬੈਠੇ ਜਾਨਵਰ ਨੂੰ ਵੀ ਜਾਂ ਟਾਹਣੀ 'ਤੇ ਬੈਠੇ ਪੰਛੀ ਨੂੰ ਵੀ ਦਿੰਦਾ, ਤੇ ਜਿਹੜੇ ਸਰਕਾਰੀ ਦਾਇਰੇ ਚੱਲਦੇ ਆ, ਤੇ ਇਹ ਸਰਕਾਰ ਜਿਹੜੀ ਇਹ ਕਿਸਾਨ ਨੂੰ ਜਿਹੜਾ ਖੇਤੀਬਾੜੀ ਤੋਂ ਬਾਹਰ ਕੱਢਣਾ ਚਾਹੁੰਦਾ, ਜੇ ਉਹ ਕਹਿੰਦਾ ਵੀ ਝੋਟਾ ਮਾਰਦਾ ਜੂਆਂ ਨਾਲ ਮਰਨਗੀਆਂ, ਇਹ ਸਰਕਾਰਾਂ ਨਹੀਂ ਬਚਣੀਆਂ। ਇਹ ਇਹ ਵੱਡੇ ਘਰਾਣਿਆਂ ਦੇ ਪਿੱਠੂ ਬਣੇ ਆ, ਜਿਹੜੀਆਂ ਜਾਇਦਾਦਾਂ ਜ਼ਮੀਨਾਂ ਜਿਹੜੀਆਂ ਹੜੱਪ ਕੇ ਉਹਨਾਂ ਨੂੰ ਦੇਣਾ ਚਾਹੁੰਦੇ ਆ। ਜਿਹੜੇ ਸਾਡੇ ਭੋਲੇ ਭਾਲੇ ਲੋਕ ਜਿਹੜੇ ਸੱਤਰ ਪਝੱਤਰ ਸਾਲ ਤੋਂ ਵੋਟਾਂ ਪਾ ਕੇ ਆਸ ਰੱਖਦੇ ਨੇ ਤੇ ਵੀ ਸ਼ਾਇਦ ਕੋਈ ਸਵਾਰਨਗੇ, ਪਰ ਸਵਾਰਨ ਦੀ ਬਜਾਏ ਉਜਾੜਨ ਵਾਲੇ ਪਾਸੇ ਆ ਗਏ ਆ। ਪਿੰਡ ਮਸੀਂ ਆਪਣੇ ਪੈਰਾਂ ਤੇ ਕਰਜ਼ੇ ਥੱਲੇ ਦੱਬੇ ਹੋਏ ਆ, ਆਪਦੇ ਪੈਰਾਂ ਤੇ ਆਉਣਾ ਚਾਹੇ ਆ, ਪਰ ਅੱਜ ਇਹ ਪਿੰਡ ਢਾਹ ਕੇ ਜਿਹੜੇ ਕਸਬੇ ਬਣਾ ਕੇ ਸ਼ਹਿਰਾਂ ਦੇ, ਤੇ ਸ਼ਹਿਰਾਂ ਦੇ ਵਿੱਚ ਸਸਤੀ ਲੇਬਰ ਜਿਹੜੀ ਮੁਹੱਈਆ ਕਰਾਉਣ ਨੂੰ ਇਹ ਸਕੀਮਾਂ ਜਿਹੜੀਆਂ ਚੱਲ ਰਹੀਆਂ। ਕਿਸਾਨ ਨੂੰ ਨਹੀਂ ਕੁਛ ਦੇ ਰਿਹਾ, ਕਿਸਾਨ ਤੋਂ ਲੈ ਰਹੇ ਆ। ਦੇਖੋ, ਕਹਿੰਦੇ ਕਿਸਾਨ ਨੂੰ ਦੇਣਾ, ਜਿਹਦੇ ਵਿੱਚ ਇੱਕ ਕਿੱਲੇ ਦੇ ਵਿੱਚੋਂ ਛੇ ਕਨਾਲਾਂ ਪੈ ਜਿਹੜੀ ਇਹਨਾਂ ਨੇ ਹੜੱਪਣੇ ਆ ਤੇ ਦੋ ਕਨਾਲਾਂ ਜਿਹੜੀ ਕਿਸਾਨ ਨੂੰ ਦੇਣੀ ਆ। ਦੱਸੋ ਕਿਸਾਨ ਨੂੰ ਕੀ ਦੇਣਾ? ਕਿਸਾਨ ਤਾਂ ਖੋਹ ਰਹੇ ਆ।